ਦੋਸਤੋ, ਕੀ ਹਾਲ ਚਾਲ ਹੈ ਜੀ? ਸੋ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਅੱਜ ਖੜੇ ਆ ਜੀ ਅ, ਮੁਰਾਦ ਸ਼ਾਹ ਡੇਰਾ ਨਕੋਦਰ ਦੇ ਬਿਲਕੁਲ ਬਾਹਰ ਸਾਹਮਣੇ ਖੜੇ ਆ। ਤੇ ਇੱਥੇ ਆਏ ਕਿੱਥੇ ਆ ਅਸੀਂ, ਤੁਹਾਨੂੰ ਦਿਖਾ ਦਈਏ ਜੀ। ਇਹ ਇੱਕ ਜਿਹੜਾ, ਅ, ਜਿਹੜੀ ਨਕੋਦਰ ਦੇ ਵਿੱਚ ਮੁਰਾਦ ਸ਼ਾਹ ਵਾਲਾ ਰੋਡ ਹੈ ਜੀ, ਇਹ ਜਿਹੜਾ ਸ਼ਹਿਰ ਦੇ ਵਿੱਚ ਦੀ ਆਉਂਦਾ। ਤੇ ਆਪਾਂ ਅੱਜ ਆਏ ਆ ਜੀ ਕਮਲ ਨਾਨਾ ਵਾਲਾ, ਤੇ ਇੱਥੇ ਇਹ ਜ਼ਿਆਦਾ ਮਸ਼ਹੂਰ ਹੈਗੇ ਆ ਚਾਚਾ ਨਾਨਾ ਵਾਲੇ ਦੇ ਨਾਂ ਤੇ। ਤੇ ਸਰਦਾਰ ਜੀ ਹੁਣੀ, ਬਾਈ ਹੁਣੀ ਆਪ ਕੰਮ ਕਰਦੇ ਆ ਤੇ ਕਹਿੰਦੇ ਟੇਸਟ ਬਾਈ ਹੁਣਾਂ ਦਾ ਬੜਾ ਕਮਾਲ ਦਾ ਆ। ਤੇ ਦਿਖਾਈਏ ਤੁਹਾਨੂੰ ਸ਼ਾਪ ਇੱਥੇ ਇਹਨਾਂ ਨੇ ਨਿਊਲੀ ਹੁਣ ਇੱਥੇ ਲਿਆਂਦੀ। ਪਹਿਲਾਂ ਇਹਨਾਂ ਦੀ ਜਿਹੜੀ ਸ਼ਾਪ ਸੀਗੀ ਉਧਰ ਕਰਤਾਰ ਪੈਲਸ ਦੇ ਕੋਲ ਸੀਗੀ, ਤੇ ਇੱਥੇ ਤੁਸੀਂ ਚੈੱਕ ਕਰੋ ਜਰਾ ਇੱਥੇ। ਤੇ ਗੱਲਬਾਤ ਕਰਨ ਲਈ ਆਪਾਂ ਚੱਲਦੇ ਹਾਂ ਸਿੱਧੇ ਆਪਾਂ ਜਿਹੜੇ ਇਹਨਾਂ ਦੇ ਓਨਰ ਨੇ, ਇੱਧਰ ਪਿੱਛੇ ਕੰਮ ਲੱਗੇ ਹੋਏ ਨੇ, ਤੇ ਡਾਇਰੈਕਟਲੀ ਉਧਰਲੇ ਪਰਲੇ ਪਾਸੇ ਹੋ ਕੇ ਨਿਕਲਦੇ ਆ। ਤੇ ਆਹ ਇਹਨਾਂ ਦਾ ਜਿਹੜਾ ਏਰੀਆ ਆ। ਤੇ ਦੂਜੀ ਦੂਜੀ ਗੱਲ ਇਹ ਆ, ਤਾਂ ਸਭ ਤੋਂ ਪਹਿਲਾਂ ਢਿੰਗਰਾ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਸਰ, ਵਧੀਆ ਜੀ, ਤੁਸੀਂ ਸੁਣਾਓ?
ਤੇ ਢਿੰਗਰਾ ਸਾਹਿਬ ਨੇ ਸਾਨੂੰ ਰეკਮੈਂਡ ਕੀਤਾ ਅੱਜ ਚਾਚਾ ਨਾਨ ਵਾਲਾ। ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ ਜੀ, ਕਮਲ ਨਾਨਾ ਵਾਲਾ।
ਕਮਲ ਨਾਨ ਉਹ ਤਾਂ ਚਾਚਾ ਫੇਮਸ ਜ਼ਿਆਦਾ ਨਾ।
ਚਾਚਾ, ਬਿਲਕੁਲ ਜੀ, ਬਿਲਕੁਲ।
ਅੱਛਾ ਭਾਜੀ, ਨਾਨ ਖਾਧਾ ਇੱਥੇ ਦਾ ਤੁਸੀਂ?
ਖਾਧਾ ਹੀ ਖਾਧਾ, ਬਿਲਕੁਲ ਖਾਧਾ, ਬਹੁਤ ਵਧੀਆ ਜੀ, ਟੇਸਟ ਆ, ਬਹੁਤ ਵਧੀਆ ਟੇਸਟ ਨਾ, ਨਕੋਦਰ ਚ ਨਾਮ ਆ, ਨਾਮ ਹਾਂ
ਕਿਵੇਂ ਦਾ ਫਿਰ? ਜ਼ਬਰਦਸਤ, ਕਿਆ ਬਾਤ ਹੈ। ਤੇ ਢਿੰਗਰਾ ਸਾਹਿਬ ਹੁਣੀ ਅ, ਆਪ ਵੀ ਚੈਨਲ ਚਲਾਉਂਦੇ। ਢਿੰਗਰਾ ਸਾਹਿਬ, ਦੱਸੋ ਚੈਨਲ ਕਿਹੜਾ ਚਲਾਉਂਦੇ ਹੋ?
ਜੀ। ਮੈਂ ਜੀ ਏਕਤਾ ਲਹਿਰ ਦੇ ਵਿੱਚ ਆ ਜੀ, ਏਕਤਾ ਲਹਿਰ ਚ ਨਾ।
ਏਕਤਾ ਲਹਿਰ ਦੇ ਵਿੱਚ ਕਰਦੇ ਹੋ ਜੀ, ਕਿਆ ਬਾਤ ਹੈ ਭਾਜੀ। ਤੇ ਅੱਜ ਭਾਜੀ ਹੁਣਾਂ ਦਾ ਵਲੌਗ ਕਰਾਂਗੇ, ਅੱਜ ਭਾਈ ਹੁਣੀ ਟੇਸਟ ਨਾਲ ਕਰਨਗੇ ਵੀ ਕਿਹੜੀ ਚੀਜ਼ ਕਿਵੇਂ ਆ।
ਹਾਂ ਜੀ
ਤੇ ਆਓ ਹੁਣ ਮਾਲਕ ਨਾਲ ਗੱਲ ਕਰਦੇ ਆ।
ਜੀ ਜੀ, thank you, thank you.
Thank you so much ਭਾਜੀ। ਤੇ ਆਜੋ ਇੱਧਰ ਲੈ ਕੇ ਚੱਲਦੇ ਆ ਤੁਹਾਨੂੰ ਜਿੱਧਰ ਬਾਈ ਹੁਣੀ ਲੱਗੇ ਹੋਏ ਆ ਆਪ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ ਆ ਪਲੀਜ਼ ਮਾਈਕ ਲਾ ਲਓ ਇੱਕ ਵਾਰੀ ਪਹਿਲਾਂ ਤਾਂ। ਤੇ ਪਹਿਲਾਂ ਤੁਹਾਨੂੰ ਦਿਖਾ ਦਈਏ ਇੱਥੇ। ਬਾਈ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਠੀਕ ਹੈ ਵੀਰ ਜੀ।
ਭਾਜੀ ਆ ਪਹਿਲਾਂ ਦੱਸੋ ਆ ਜਿਹੜੇ ਸਮਾਨ ਪਿਆ ਕੀ ਕੀ ਹੈਗਾ ਇਹ?
ਇਹ ਵੀਰ ਜੀ ਆਪਣੇ ਕੋਲ ਨਾਨ ਦਾ ਇਹ ਆਲੂ ਪਿਆਜ਼, ਠੀਕ ਹੈ ਜੀ।
ਓਕੇ ਜੀ, ਠੀਕ ਹੈ ਜੀ, ਕੀ ਬਾਤ ਹੈ।
ਇਹ ਗੋਭੀ, ਇਹ ਮਿਕਸ ਪਨੀਰ, ਵੈਜ ਸਬਜ਼ੀਆਂ, ਬਾਕੀ ਗਾਰਲਿਕ, ਚੁਕੰਦਰ, ਪਿਆ ਪਿਆਜ਼, ਪੰਜ ਛੇ ਤਰ੍ਹਾਂ ਦਾ ਨਾਨ ਬਣਦਾ ਆਪਣੇ ਕੋਲ।
ਓਕੇ ਓਕੇ ਜੀ, ਓਕੇ ਜੀ, ਪਿਆਜ਼। ਅੱਛਾ, ਪੰਜ ਛੇ ਤਰ੍ਹਾਂ ਦਾ ਬਣਾਉਂਦੇ ਹੋ, ਕੀ ਬਾਤ ਹੈ ਭਾਜੀ।
ਹਾਂਜੀ ਹਾਂਜੀ ਸਰ। ਪਿਆਜ਼ ਵਾਲਾ, ਆਲੂ ਪਿਆਜ਼ ਹੋ ਗਿਆ, ਗੋਭੀ ਵਾਲਾ ਹੋ ਗਿਆ, ਮਿਕਸ ਨਾਨ ਹੋ ਗਿਆ, ਪਨੀਰ ਵਾਲਾ ਹੋ ਗਿਆ ਜੀ ਸਪੈਸ਼ਲ, ਦੇਸੀ ਘੀ ਵਾਲੇ ਹੋ ਗਏ।
ਅੱਛਾ, ਹੂੰ, ਵਾਹ ਜੀ ਵਾਹ, ਕੀ ਬਾਤ ਹੈ। ਅੱਛਾ ਬਾਈ ਜੀ, ਦੇਸੀ ਘਿਓ ਆਪ ਬਣਾਉਂਦੇ ਲਾਉਂਦੇ ਹੋ ਦੇਸੀ ਘਿਓ ਵੀ ਨਾਲ?
ਹਾਂਜੀ ਸਰ, ਹਾਂਜੀ, ਮੈਂ ਲਾ ਕੇ ਦਿਖਾਉਣਾ ਤੁਹਾਨੂੰ।
ਕੀ ਬਾਤ ਹੈ। ਅੱਛਾ ਜੀ, ਬਹੁਤ ਵਧੀਆ ਭਾਜੀ। ਅੱਛਾ, ਪਿਆਜ਼ ਤੇ ਤੁਸੀਂ ਇਸ ਤਰੀਕੇ ਦਾ ਸਟਫ ਕਰਕੇ ਲਾਉਂਦੇ ਹੋ?
ਹਾਂਜੀ ਸਰ।
ਕੀ ਬਾਤ ਹੈ ਬਾਈ ਜੀ, ਕੀ ਬਾਤ। ਬਾਈ ਰੇਟ ਕੀ ਕੀ ਹੈਗਾ ਨਾਲ? ਸਾਨੂੰ ਰੇਟ ਵੀ ਮਾੜਾ ਮਾੜਾ ਨਾਲ ਨਾਲ ਕਲੀਅਰ ਕਰੀ ਚੱਲੀ ਜੀ।
ਰੇਟ ਸਰ ਮੇਰੇ ਕੋਲ ਜਿਹੜਾ ਆਲੂ ਪਿਆਜ਼ ਨਾਨ ਹੈਗਾ, ਵਧੀਆ ਗਾਰਲਿਸ਼ ਕਰਕੇ ਮੇਥੀ ਦੀ, ਇਹ ਸੱਤਰ ਰੁਪਏ ਦਾ ਜੀ ਇੱਕ ਨਾਨ ਜੀ।
ਹਾਂਜੀ ਜੀ ਜੀ, ਸੱਤਰ ਰੁਪਏ ਦਾ ਇੱਕ ਨਾਨ। ਓਕੇ ਜੀ, ਇਹ ਤੁਹਾਡੀ ਇਹ ਵੱਡੇ ਸਾਈਜ਼ ਦਾ ਹੁੰਦਾ ਨਾ?
ਹਾਂਜੀ ਹਾਂਜੀ।
ਹੂੰ,
ਇੱਕ ਮਿਕਸ ਨਾਨ ਬਣਦਾ ਆਪਣੇ ਪਰਸ਼ਾਨ ਮਿਕਸ ਦਾ ਪੇੜਾ, ਪਰ ਮਿਕਸ ਨਾਨ ਬਣਦਾ, ਗੋਭੀ ਬਣਦੀ ਆ,
ਅੱਛਾ ਜੀ, ਕਿਆ ਬਾਤ ਹੈ। ਤੇ ਤੁਹਾਨੂੰ ਤੰਦੂਰ ਦਿਖਾ ਦਈਏ, ਤੰਦੂਰ ਦਾ ਸਾਈਜ਼ ਵਾਹਵਾ ਵੱਡਾ ਰੱਖਿਆ ਹੋਇਆ ਬਾਈ ਹੁਣਾਂ ਨੇ। ਓਕੇ ਜੀ, ਬਾਈ ਇੱਧਰ ਆਓ ਮਾੜਾ ਜਿਹਾ, ਕਿਉਂਕਿ ਥੋੜ੍ਹੀ ਲਾਈਟ ਘੱਟ ਸੀ, ਮੈਂ ਇੱਧਰੋਂ ਥੋੜ੍ਹਾ ਜਿਹਾ ਆਹ ਹੁਣ ਜ਼ਿਆਦਾ ਵਧੀਆ ਆ ਰਿਹਾ ਜੀ।
ਇਹ ਤੀਹ ਚਾਲੀ ਪੀਸ ਲੱਗ ਜਾਂਦੇ ਇੱਕ ਵਾਰ। ਠੀਕ ਹੈ ਸਰ।
ਹਾਂਜੀ ਭਾਜੀ। ਭਾਜੀ ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਨਾਨ ਸ਼ੁਰੂ ਕੀਤਿਆਂ ਨੂੰ?
ਮੈਨੂੰ ਸਰ ਹੋ ਗਏ ਤਿੰਨ ਕੁ ਸਾਲ ਨਕੋਦਰ 'ਚ, ਦੋ ਢਾਈ ਸਾਲ ਨਕੋਦਰ ਹੋ ਗਏ।
ਅੱਛਾ ਜੀ ਜੀ,
ਪਹਿਲਾਂ ਮੈਂ ਕਰਤਾਰ ਪੈਲਸ ਮੂਹਰੇ ਸੀਗਾ, ਉੱਥੋਂ ਫਿਰ ਦੁਕਾਨ ਚੇਂਜ ਕਰਕੇ ਇੱਧਰ ਲਿਆਂਦੀ, ਡਿਮਾਂਡ ਸੀ ਗਾਹਕਾਂ ਦੀ।
ਅੱਛਾ ਜੀ। ਅੱਛਾ ਜੀ।
ਤੇ ਇੱਥੇ ਬਹੁਤ ਵਧੀਆ ਕੰਮ ਹੈ ਮੇਰਾ, ਕੁਆਲਿਟੀ ਦਾ ਕੰਮ ਆ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ।
ਵਧੀਆ ਅਸੀਂ ਨਾਨ ਬਣਾਉਂਦੇ ਹਾਂ ਅੰਮ੍ਰਿਤਸਰੀ, ਪੂਰਾ ਕਰੰਚੀ ਕਰੰਚੀ ਨਾਨ ਹੋਗਾ, ਛੋਲੇ ਦੀ ਕੁਆਲਿਟੀ ਛੋਲਿਆਂ ਦੀ ਵਧੀਆ ਤੇ ਦਹੀਂ ਚਟਣੀ ਨਾਲ।
ਅੱਛਾ ਜੀ, ਵਾਹ ਜੀ ਵਾਹ। ਓਕੇ। ਅੱਛਾ ਭਾਜੀ, ਇੱਕ ਚੀਜ਼ ਆ ਵੀ ਅੰਮ੍ਰਿਤਸਰ ਦੇ ਵਿੱਚ ਜਦੋਂ ਤੁਸੀਂ ਕਿਤੇ ਨਾਨ ਖਾਣ ਜਾਓ ਨਾ, ਕਿਉਂਕਿ ਇਹ ਨਾਨ ਅੰਮ੍ਰਿਤਸਰ ਤੋਂ ਚੱਲਿਆ ਹੋਇਆ ਨਾ, ਤੇ ਉਹ ਕਹਿੰਦੇ ਵੀ ਜਿੰਨਾ ਚਿਰ ਅੰਮ੍ਰਿਤਸਰ ਵਾਲਿਆਂ ਦੀ ਕੋਈ ਨਾ ਕੋਈ ਇਹਦੇ ਵਿੱਚ ਮਸਾਲਾ ਜਾਂ ਬੰਦੇ ਦੀ ਕੋਈ ਦੇਣ ਨਾ ਹੋਵੇ, ਇਹ ਓਨਾ ਚਿਰ ਅੰਮ੍ਰਿਤਸਰੀ ਨਾਨ ਨਹੀਂ ਬਣਦਾ।
ਹਾਂਜੀ ਸਰ।
ਮੰਨਦੇ ਹੋ ਇਸ ਚੀਜ਼ ਨੂੰ?
ਭਾਜੀ, ਮੈਂ ਮੈਂ ਇਹ ਮਸਾਲੇ ਵਰਤਦਾ, ਖੜੇ ਮਸਾਲੇ ਵਰਤਦਾ ਸਾਰੇ ਵਰਤ ਕੇ ਮਸਾਲੇ ਅੰਮ੍ਰਿਤਸਰੀ ਸੇਮ ਹੀ ਅੰਮ੍ਰਿਤਸਰੀ ਨਾਨ ਮੇਰੇ ਮਿਲੂ ਖਾਣ, ਸੇਮ ਟੇਸਟ ਜੋ ਸੇਮ ਹੀ ਕੰਮ ਹੀ ਅੰਮ੍ਰਿਤਸਰ ਤੋਂ ਸਟਾਰਟ ਕੀਤਾ ਮੈਂ, ਉੱਥੋਂ ਕੰਮ ਸਿੱਖਿਆ ਜੀ ਮੈਂ ਆਪ ਖੁਦ।
ਅੱਛਾ ਜੀ। ਜੋ ਫਲੇਵਰ ਅੰਮ੍ਰਿਤਸਰ ਦੇ ਵਿੱਚ ਹੋਊ। ਅੱਛਾ ਜੀ।
ਫਿਰ ਕੰਮ
ਨਹੀਂ ਪਤਾ, ਇਹ ਦੇਖ ਲਓ ਫਿਰ ਅੰਮ੍ਰਿਤਸਰ ਵਾਲੀ ਦੇਣ ਵਿੱਚ ਆ ਗਈ ਨਾ।
ਮੈਂ ਕਿਹਾ ਤੁਹਾਨੂੰ ਮੈਂ ਸਰ ਕੁਆਲਿਟੀ ਚੈੱਕ ਕਰਾਉਣਾ ਨਾ, ਬਿਲਕੁਲ ਸੇਮ
ਨਹੀਂ, ਮੈਂ ਉਹੀ ਗੱਲ, ਤੁਸੀਂ ਅੰਮ੍ਰਿਤਸਰ ਤੋਂ ਸਿੱਖ ਕੇ ਇੱਕ ਅੰਮ੍ਰਿਤਸਰ ਦੀ ਜਿਹੜੀ ਦੇਣ ਸੀ ਉਹ ਵਿੱਚ ਤੁਹਾਡੇ ਆ ਗਈ।
ਸਿੱਖਿਆ। ਹਾਂਜੀ ਹਾਂ ਹਾਂਜੀ ਹਾਂਜੀ ਮੈਂ ਤੁਹਾਨੂੰ ਲਾ ਕੇ ਦਿਖਾਉਣਾ ਦੇਸੀ ਘੀ ਵਾਲਾ ਨਾਨ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਜੀ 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 ਜੀ।
ਠੀਕ ਹੈ ਜੀ।
ਓਕੇ ਜੀ, ਇਹਦੇ ਵਿੱਚ ਕੀ ਕੀ?
ਇਹ ਮਿਕਸ ਨਾਨ ਜੀ, ਗੋਭੀ ਪਨੀਰ ਮੇਥੀ ਲਿਆ ਚੱਕ ਕੇ ਯਾਰ।
ਅੱਛਾ, ਮਿਕਸ ਨਾਨ ਹੈ। ਵਾਹ ਜੀ ਵਾਹ। ਤੇ ਇਹ ਨਾਲ ਉੱਤੇ ਚੁਕੰਦਰ ਲਾਉਂਦੇ ਹੋ?
ਹਾਂਜੀ ਹੈਗੀ ਹੈਗੀ ਛੋਟੂ ਹੈਗੀ। ਇਹ ਮੇਥੀ
ਵਾਹ ਜੀ ਵਾਹ,
ਪੂਰਾ ਖਸਤਾ ਨਾਨ ਹੋਊ ਸਰ।
ਵਾਹ ਜੀ ਵਾਹ। ਇਹ ਜਿਵੇਂ ਉੱਥੇ ਕ੍ਰਸ਼ ਕਰਕੇ ਦਿੰਦੇ, ਇੱਥੇ ਵੀ ਤੁਸੀਂ ਕ੍ਰਸ਼ ਕਰਕੇ ਦਿੰਦੇ ਹੋ?
ਮੈਂ ਇਦਾਂ ਕਰਕੇ ਦਊਂ ਜੀ, ਬਿਲਕੁਲ ਤੋੜ ਕੇ
ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ।
ਪੰਜ ਸੱਤ ਮਿੰਟ ਚ ਨਾਨ ਆ ਜਾਣਾ ਬਾਹਰ।
ਅੱਛਾ ਜੀ, ਹਨਾ।
ਮੇਰੇ ਕੋ ਆ ਗਿਆ ਜੀ ਆਲੂ, ਆਲੂ ਵਾਲਾ ਆ ਗਿਆ, ਆਲੂ ਪਿਆਜ਼ ਆ ਗਿਆ, ਗੋਭੀ ਆ ਗਈ, ਪਨੀਰ ਵਾਲਾ ਆ ਗਿਆ, ਮਿਕਸ ਨਾਨ ਆ ਗਿਆ, ਚੂਰ ਚੂਰ ਨਾਨ ਆ ਗਿਆ।
ਹਾਂਜੀ ਜੀ ਜੀ। ਚੂਰ ਚੂਰ ਨਾਨ, ਕਿਆ ਬਾਤ ਹੈ ਭਾਜੀ।
ਹਾਂਜੀ, ਦੇਸੀ ਘੀ, ਦੇਸੀ ਘੀ
ਅੱਛਾ, ਦੇਸੀ ਘੀ ਦੇ ਨਾਲ, ਬਹੁਤ ਵਧੀਆ। ਭਾਈ ਚਨੇ ਦਿਖਾਈਏ ਮਾੜੇ ਜਿਹੇ ਆਪਾਂ, ਤੇ ਆਪਾਂ ਚਨੇ ਵਾਲੇ ਪਾਸੇ ਸਿੱਧੇ ਚੱਲਦੇ ਆ ਭਾਜੀ, ਜਿੱਥੇ ਚਨੇ ਤੁਸੀਂ ਇਹ ਬਣਾਉਂਦੇ ਹੋ, ਆਪ ਦੂਜਾ ਕਰਦੇ, ਉੱਥੇ ਚੱਲਦੇ ਹਾਂ ਡਾਇਰੈਕਟ ਹੀ।
ਮੈਂ ਦਿਖਾਉਣਾ, ਇੱਕ ਥਾਲੀ ਲਾਈ। ਠੀਕ ਹੈ, ਮਾੜਾ ਚੈੱਕ ਚੈੱਕ ਕਰੀਏ। ਬਿਨ ਤੜਕੇ ਤੋਂ ਜੀ, ਬਿਨ ਬਿਨ ਤੜਕੇ ਤੋਂ ਚਣੇ।
ਅੱਛਾ, ਬਿਨਾਂ ਤੜਕੇ ਤੋਂ, ਕਿਆ ਬਾਤ ਹੈ ਭਾਜੀ।
ਠੀਕ ਹੈ ਜੀ, ਰੰਗਤ ਦੇ ਬਿਲਕੁਲ ਨਹੀਂ, ਬਿਲਕੁਲ ਬਿਨ ਬਿਨ ਤੜਕੇ ਤੋਂ।
ਤੇ ਤੜਕਾ ਇਹਦੇ ਵਿੱਚ ਬਿਲਕੁਲ ਨਹੀਂ ਹੁੰਦਾ ਭਾਜੀ, ਬਿਨਾਂ ਤੜਕੇ ਤੋਂ? ਕਿਆ ਬਾਤ ਹੈ ਭਾਜੀ।
ਜੋ ਅੰਮ੍ਰਿਤਸਰ ਮਿਲੂ ਸੇਮ ਇੱਥੇ ਮਿਲੂ।
ਜੀ।
ਚਟਨੀ ਵੇਖੋ ਪੁਦੀਨੇ ਦੀ।
ਓਹ, ਪੁਦੀਨਾ ਤੇ ਗੰਢਾ, ਕਿਆ ਬਾਤ ਹੈ।
ਹਾਂਜੀ,
ਤੇ ਇਮਲੀ, ਇਹਦੇ ਵਿੱਚ ਇਮਲੀ ਵੀ ਐਡ ਹੁੰਦੀ ਆ, ਪਿਓਰ ਇਮਲੀ ਵਾਲੀ ਹੈ ਨਾ।
ਇਮਲੀ ਵਾਲੀ ਚਟਨੀ, ਇਮਲੀ ਪਿਓਰ ਪਿਓਰ ਚਟਨੀ।
ਇਹ ਜ਼ਿਆਦਾਤਰ ਅੰਮ੍ਰਿਤਸਰ ਦੇ ਵਿੱਚ ਬਹੁਤ ਮਿਲਦੀ ਆ, ਹਰੇਕ ਕੁਲਚੇ ਵਾਲੇ ਕੋਲ ਇਹ ਚਟਨੀ ਹੁੰਦੀ ਹੁੰਦੀ ਹੈ ਜੀ।
ਹਾਂਜੀ ਹਾਂਜੀ ਸਰ, ਰਾਇਤਾ।
ਵਾਹ ਜੀ ਵਾਹ। ਬਸ ਅੱਛਾ, ਇੱਕ ਚੀਜ਼ ਹੋ ਗਈ ਵੀ ਅੰਮ੍ਰਿਤਸਰ ਦੇ ਵਿੱਚ ਰਾਇਤਾ ਨਹੀਂ ਦਿੰਦੇ ਬੂੰਦੀ ਵਾਲਾ ਨਾਲ।
ਹਾਂਜੀ, ਨਹੀਂ ਫਿਰ ਇੱਥੇ ਸਰ ਮੈਨੂੰ ਸ਼ੁਰੂ ਕਰਨਾ ਪਿਆ ਤੇ ਸੇਮ ਹੀ ਕੁਆਲਿਟੀ ਹੋਊਗੀ ਅੰਮ੍ਰਿਤਸਰ ਵਾਲੀ।
ਅੱਛਾ ਜੀ,
ਮੈਂ ਚੂਰ ਚੂਰ ਨਾਨ ਕਰਕੇ ਤੁਹਾਨੂੰ ਦਿਖਾਣਾ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ। ਅੱਜ ਵਧੀਆ ਲੱਗਾ ਵੀ ਇੱਥੇ ਨਕੋਦਰ ਦੇ ਵਿੱਚ ਵੀ ਕੋਈ ਇਸ ਤਰੀਕੇ ਦੇ ਕੁਲਚੇ ਜਿਹੜੇ ਹੈਗੇ ਆ ਉਹ ਬਣਦੇ ਆ। ਤੇ ਬਈ ਟਾਈਮਿੰਗ ਕੀ ਹੁੰਦੀ ਹੈ ਤੁਹਾਡੀ?
ਸਰ ਮੈਂ ਸਵੇਰੇ ਕੋਈ ਨੌ ਵਜੇ ਸਟਾਰਟ ਕਰਦਾ,
ਅੱਛਾ ਜੀ,
ਨੌ ਤੋਂ ਕੋਈ ਸ਼ਾਮੀ ਛੇ ਵਜੇ ਤੱਕ।
ਨੌ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ।
ਹਾਂ, ਕਈ ਵਾਰੀ ਤਾਂ ਸਮਾਂ ਇੱਦਾਂ ਦਾ ਹੋ ਗਿਆ ਚਾਰ ਵਜੇ ਮਾਲ ਸਮਾਪਤ ਹੋ ਜਾਂਦਾ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਛੁੱਟੀ ਵੀ ਹੁੰਦੀ ਬਾਈ ਜੀ ਕੋਈ?
ਛੁੱਟੀ ਸਰ ਨਹੀਂ, ਸੰਡੇ ਤਾਂ ਮੇਰੇ ਕੋਲ ਬਹੁਤ ਜ਼ਿਆਦਾ ਰਸ਼ ਹੁੰਦਾ।
ਛੁੱਟੀ ਕੋਈ ਨਹੀਂ, ਮਤਲਬ ਕੋਈ ਛੁੱਟੀ ਨਹੀਂ। ਸੈਟ ਮੰਡੇ ਤੋਂ ਲੈ ਕੇ ਸੰਡੇ ਤੱਕ ਜਦੋਂ ਮਰਜ਼ੀ ਤੁਸੀਂ ਆ ਕੇ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਜਦੋਂ ਮਰਜ਼ੀ ਆ ਕੇ ਖਾ ਲਈਏ ਤੁਹਾਡੇ ਕੋਲ।
ਹਾਂਜੀ ਹਾਂਜੀ ਸਰ, ਜਦੋਂ ਮਰਜ਼ੀ ਛੇ ਵਜੇ ਤੱਕ। ਠੀਕ ਹੈ,
ਕਿਆ ਬਾਤ ਹੈ ਭਾਜੀ। ਤੇ ਚਲੋ ਭਾਜੀ ਫਿਰ ਕਰੋ ਸਾਡੀ ਪਲੇਟ ਰੈਡੀ ਤੇ ਆਪਾਂ ਖਾਈਏ, ਕਰੀਏ ਟੇਸਟ।
ਮੈਂ ਕਰਦਾ ਸਰ। ਤੁਹਾਨੂੰ ਮਿਕਸ ਕੁਲਚਾ ਖਵਾਉਣਾ, ਚੂਰ ਚੂਰ ਕਰਕੇ ਤੋੜ ਕੇ ਇਹਨੂੰ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ। ਤੇ ਲਓ ਜੀ, ਇੱਧਰ ਆਲੂ ਪਿਆਜ਼ ਵਾਲਾ ਨਾਨ ਆ ਚੁੱਕਿਆ ਜੀ।
ਇਹ ਵੀ ਆਲੂ ਪਿਆਜ਼।
ਇਹ ਵੀ ਆਲੂ ਪਿਆਜ਼ ਆਈ ਹੈ ਜੀ।
ਹਾਂਜੀ,
ਵਾਹ ਜੀ ਵਾਹ। ਤੇ ਭਾਈ ਦੇਸੀ ਘਿਓ ਕਿਹੜਾ ਵਰਤਦੇ ਹੋ ਫਿਰ ਤੁਸੀਂ? ਇਹ ਵੀ ਕਲੀਅਰ ਕਰ ਦਿਓ ਹੁਣ, ਕਿਉਂਕਿ ਦੇਸੀ ਘਿਓ ਦੀਆਂ ਬ੍ਰਾਂਚਾਂ ਬੜੀਆਂ ਵੱਖਰੇ ਵੱਖਰੇ ਤੇ ਬ੍ਰਾਂਡ ਵੱਖਰੇ ਵੱਖਰੇ ਨੇ।
ਦੇਸੀ ਘਿਓ ਜੀ ਰੀਜਨਲ। ਨਹੀਂ, ਮੈਂ ਪੈਕਿੰਗ ਵਾਲਾ ਨਹੀਂ ਲੈਂਦਾ, ਮੈਂ ਡੇਅਰੀ ਤੋਂ ਆਪ ਤਿਆਰ, ਜਿੱਥੇ ਵਧੀਆ ਘੀ ਹੁੰਦਾ ਉਹ ਵਰਤਦਾ।
ਅੱਛਾ ਜੀ, ਉਹ ਵਰਤਦੇ ਤੁਸੀਂ, ਮਤਲਬ ਕੋਈ ਇਹ ਨਹੀਂ ਹੈਗਾ ਵੀ ਮਤਲਬ ਵੀ ਕੋਈ ਡੱਬੇ ਵਾਲਾ ਦੋ ਸੌ ਢਾਈ ਸੌ ਰੁਪਏ ਕਿਲੋ ਵਾਲਾ ਹੋਵੇ।
ਹਾਂ, ਕੁਆਲਿਟੀ ਦਾ, ਡੱਬੇ ਵਾਲਾ ਕੋਈ ਨਹੀਂ ਵਰਤਦਾ। ਨਹੀਂ ਨਹੀਂ ਸਰ ਨਹੀਂ, ਸੱਤ ਸੌ ਰੁਪਏ ਕਿਲੋ ਘੀ ਲੈਣਾ ਦੇਸੀ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਓਕੇ, ਅੱਛਾ ਇਹ ਦੇਸੀ ਘਿਓ ਆ ਗਿਆ। ਵਾਹ ਜੀ ਵਾਹ। ਇਹ ਅੰਮ੍ਰਿਤਸਰ ਦੇ ਵਿੱਚ ਦੇਸੀ ਘਿਓ ਦੀ ਬੜੀ ਚੱਲਦੀ ਆ, ਬੜੀਆਂ ਚੱਲਦੀਆਂ ਕੰਟਰੋਵਰਸੀਆਂ।
ਹਾਂਜੀ ਸਰ। ਹਾਂ ਲਓ ਸਰ, ਦੇਖੋ ਚੂਰ ਚੂਰ
ਕਿਆ ਬਾਤ ਹੈ ਭਾਜੀ।
ਇਹਨੂੰ ਲਾ।
ਅੱਛਾ, ਦੇਸੀ ਘਿਓ ਦੀ ਖੁਸ਼ਬੂ ਨਾਲ ਉਹ ਇੱਕ ਵੱਖਰਾ ਹੀ ਭਾਜੀ ਸਵਾਦ ਆ ਜਾਂਦਾ ਨਾ, ਟੇਸਟ ਬਹੁਤ ਫਰਕ ਪੈ ਜਾਂਦਾ ਜੀ।
ਟੇਸਟ ਟੇਸਟ ਸਰ, ਟੇਸਟ ਦਾ ਬਹੁਤ ਫਰਕ ਹੈ ਜੀ, ਕੁਆਲਿਟੀ ਟੇਸਟ ਦਾ ਫਰਕ ਹੈ।
ਕਿਆ ਬਾਤ ਹੈ।
ਕੁਲਚਾ ਕਲੇਚ ਕਰਕੇ ਟੁੱਟਦਾ।
ਹਾਂ ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਭਾਜੀ। ਵਾਹ ਜੀ। ਇਹ ਬਾਈ ਜੀ ਮਸਾਲਾ ਨਾਨ ਆ ਗਿਆ, ਮਿਕਸ ਨਾਨ ਆ ਗਿਆ ਜੀ ਇਹ।
ਇਹ ਮਿਕਸ ਨਾਨ ਜੀ। ਹਾਂਜੀ,
ਓਕੇ,
ਕੀ ਫੜ ਪਸੰਦ ਕੀ ਥਾਲੀ ਲਿਆ ਮੁੰਡਿਆ।
ਤੁਸੀਂ ਇੱਧਰਲੇ ਪਾਸੇ ਆਓ ਬਾਈ ਜੀ, ਕਿਉਂਕਿ ਤੁਹਾਡਾ ਚਿਹਰਾ ਪ੍ਰੋਪਰ ਆਉਣਾ ਚਾਹੀਦਾ ਜੀ। ਅੱਛਾ ਬਾਈ ਜੀ, ਇਹ ਸ਼ੁਰੂ ਕਰਨ ਤੋਂ ਪਹਿਲਾਂ, ਅੱਛਾ ਤੁਹਾਡਾ ਇੱਕ ਫੇਮਸ ਆ ਚਾਚਾ ਨਾਨ ਵਾਲਾ, ਭਾਜੀ ਉਹ ਨਾਮ ਕਿਵੇਂ ਪਿਆ ਉਹ ਕਲੀਅਰ ਕਰੋ ਤੁਸੀਂ।
ਹਾਂਜੀ ਸਰ, ਬਸ ਹੀ ਨਾ ਇੱਦਾਂ ਹੀ ਕੰਮਾਂ ਕਾਰਾਂ 'ਚ ਹੀ, ਕੰਮਾਂ ਕਾਰਾਂ 'ਚ ਫਿਰ ਨਾਲ ਬੱਚੇ ਹੁੰਦੇ, ਉਹਨਾਂ ਚਾਚਾ ਨਾਲ ਚੱਲ ਗਿਆ ਚਾਚੇ ਦਾ।
ਅੱਛਾ, ਮਤਲਬ ਜਿਹੜਾ ਵੀ ਆਉਂਦਾ ਸੀ ਨਾਲ ਹੀ ਹਾਂਜੀ ਚਾਚਾ ਜੀ ਬਣਾ ਦਿਓ ਆਹ ਨਾਨ ਹੈ।
ਹਾਂਜੀ, ਆਹ ਲਓ ਜੀ।
ਓਹ ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਠੀਕ ਹੈ ਜੀ,
ਅੱਛਾ ਭਾਜੀ, ਆਟੇ ਦਾ ਨਾਨ ਵਗੈਰਾ ਵੀ ਬਣਾਉਂਦੇ ਹੋ ਜਾਂ ਆਟੇ ਵਾਲਾ ਹੀ ਬਣਾਉਂਦੇ ਹੋ?
ਆਟੇ ਦਾ ਬਣਾਉਂਦੇ ਸਰ। ਹਾਂਜੀ, ਆਟੇ ਦਾ ਵੀ ਨਾਮ ਨਾਨ ਸਪੈਸ਼ਲ ਆਪਣੇ ਕੋਲ, ਵਧੀਆ ਆਟਾ ਸਪੈਸ਼ਲ ਨਾਨ ਵੀ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਅੱਛਾ ਜੀ, ਤੇ ਭਾਜੀ ਇਸ ਤੋਂ ਪਹਿਲਾਂ ਕੀ ਕੰਮ ਸੀ ਤੁਹਾਡਾ
ਮੇਰਾ ਕੰਮ ਹੀ ਨਾਨ ਦਾ ਸੀ ਪਹਿਲਾਂ।
ਸ਼ੁਰੂ ਤੋਂ ਹੀ?
ਪਹਿਲੋਂ ਮੈਂ ਸਲਾਦ ਡੈਕੋਰੇਸ਼ਨ ਦਾ ਜਿੱਦਾਂ ਕੰਮ ਕਰਦਾ, ਹੋਰ ਵੀ ਪੈਲਸ ਲੈਣ ਦਾ ਵੀ, ਕਿਉਂ ਮੈਨੂੰ ਨੌਲੇਜ ਹੈ ਇਸੇ ਤੋਂ ਮੈਂ ਇਸ ਇਸ ਕੰਮ 'ਚ ਪਿਆ ਸੀ।
ਅੱਛਾ ਜੀ, ਅੱਛਾ ਜੀ। ਤੇ ਉਸ ਤੋਂ ਬਾਅਦ ਤੁਸੀਂ ਸੋਚਿਆ ਵੀ ਉਹ ਡੈਕੋਰੇਸ਼ਨ ਵਾਲਾ ਛੱਡੀਏ?
ਮੇਰਾ ਬਹੁਤ ਵਧੀਆ ਕੰਮ ਨਿਊਟਰੀ ਕੁਲਚਾ ਵੀ ਲਾਉਂਦਾ ਮੈਂ, ਪਰ ਜ਼ਿਆਦਾ ਮੇਰੇ ਨਾਨ ਬਹੁਤ ਫੇਮਸ ਹੈ, ਨਾਨ ਹੀ ਚੱਲਦੇ ਨੇ ਬਣਾਉਂਦੇ ਸੀ ਸਰ।
ਹੂੰ। ਅੱਛਾ, ਨਿਊਟਰੀ ਕੁਲਚਾ ਵੀ ਬਣਾਉਂਦੇ ਹੋ? ਕਿਆ ਬਾਤ ਹੈ ਭਾਜੀ।
ਛੋਲੇ ਸਾਰੇ ਮੈਂ ਆਪਣੇ ਹੱਥੀਂ ਸਾਰਾ ਸਮਾਨ ਆਪ ਤਿਆਰ ਕਰਦਾ ਸਵੇਰੇ ਛੇ ਵਜੇ ਆ ਕੇ, ਸਵੇਰੇ ਤੜਕੇ ਛੇ ਵਜੇ ਤਿਆਰ ਕਰਕੇ ਸਾਢੇ ਅੱਠ ਨੌ ਵਜੇ ਤਿਆਰੀ ਕਰਕੇ ਜਾ।
ਅੱਛਾ ਜੀ, ਵਾਹ ਜੀ ਵਾਹ। ਤੇ ਅੱਛਾ, ਸਾਰੀ ਮਿਹਨਤ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ ਸਰ। ਨਹੀਂ, ਮੁੰਡੇ ਰੱਖੇ ਆ, ਮੁੰਡੇ ਕਾਰੀਗਰ ਰੱਖੇ ਦੋ ਤਿੰਨ, ਮਤਲਬ ਮੈਂ ਆਪਣੇ ਹੱਥੀਂ।
ਅੱਛਾ ਅੱਛਾ, ਨਾਲ ਤੰਦੂਰ ਤੰਦੂਰ ਵਾਲਾ ਕੰਮ ਲਈ, ਮਤਲਬ ਜਦੋਂ ਤੁਹਾਡਾ ਸ਼ੌਂਕ ਹੁੰਦਾ ਵੀ ਅੱਜ ਬਣਾਈਏ ਆਪਾਂ ਚਾਰ ਹਨਾ ਨਾਨ।
ਹਾਂਜੀ ਹਾਂਜੀ, ਮੈਂ ਫਿਰ ਆਪ ਬਣਾਉਂਦਾ। ਜਦੋਂ ਬੰਦਾ ਛੁੱਟੀ ਚੱਲ ਜਾਂਦਾ, ਫਿਰ ਆਪਣਾ ਦਿਲ ਕਰੇ ਬੈਠਾ ਬੈਠਾ ਫਿਰ ਕੁਰਸੀ ਤੋਂ, ਫਿਰ ਮੈਂ ਆ ਕੇ ਆਪ ਹੱਥੀਂ ਕੰਮ ਕਰਦਾ।
ਅੱਛਾ ਜੀ, ਤੇ ਬਾਈ ਕੀ ਅਹ, ਹੁਣ ਜਦੋਂ ਇੱਧਰਲੇ ਪਾਸੇ ਆਏ ਹੋ, ਕੁਝ ਫਰਕ ਪਿਆ? ਕਿਉਂਕਿ ਉੱਧਰ ਤੁਹਾਡੇ ਰਸ਼ ਬਹੁਤ ਹੁੰਦਾ ਸੀ।
ਬਹੁਤ ਵਧੀਆ ਸਰ, ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਡੇਰੇ ਦਾ ਬਹੁਤ, ਲਾਡੀ ਸਾਈਂ ਦੇ ਡੇਰੇ ਦਾ ਬਹੁਤ ਸੰਗਤ ਆਉਂਦੀ ਹੈ ਮੇਰੇ ਤੋਂ, ਕਸਟਮਰ ਕਾਫੀ ਆ ਰਹੇ ਉਹਦਾ ਕਾਫੀ ਜੀ।
ਜੀ। ਹੂੰ
ਕਮਲ ਨਾਨ ਵਾਲਾ ਮਰਾਜ ਸ਼ਾਹ ਦਰਬਾਰ ਦੇ ਨੇੜੇ ਬਿਲ।
ਬਿਲਕੁਲ ਬਾਬਾ ਮੁਰਾਦ ਸ਼ਾਹ ਦੇ ਡੇਰੇ ਦੇ ਬਾਹਰ ਕਮਲ ਨਾਨ ਵਾਲਾ ਹੈ ਨਾ, ਤੇ ਕਿਉਂਕਿ ਬਿਲਕੁਲ ਪਛਾਣ ਹੀ ਬਸ ਇਹ ਚੀਜ਼ ਆ ਗਈ ਹੈ ਨਾ ਹੁਣ।
ਹਾਂਜੀ ਸਰ, ਹਾਂਜੀ ਹਾਂਜੀ,
ਤੇ ਨਾਲ ਇੱਕ ਫੈਕਟਰੀ ਹੈਗੀ ਮੈਨੂੰ ਲੱਗਦੀ ਧੀਮਾਨ ਇੰਡਸਟਰੀ ਦੇ ਬਿਲਕੁਲ ਨਾਲ ਹੈ ਨਾ।
ਧੀਮਾਨ ਇੰਡਸਟਰੀ ਦੇ ਬਿਲਕੁਲ ਨਾਲ ਆ। ਠੀਕ ਹੈ ਸਰ।
ਕਿਆ ਬਾਤ ਹੈ ਜੀ,
ਅਤੇ ਬਾਕੀ ਮੇਰੇ ਤੋਂ ਦੂਰੋਂ ਦੂਰੋਂ, ਦਿੱਲੀ, ਬਠਿੰਡਾ ਜਾਂ ਦੂਰੋਂ ਦੂਰੋਂ ਕਸਟਮਰ ਆਉਂਦੇ, ਫਿਰੋਜ਼ਪੁਰ, ਜਿੰਨੀ ਸੰਗਤ ਦਰਬਾਰ 'ਤੇ ਆਉਂਦੀ, ਦਿੱਲੀੋਂ ਆ ਗਏ, ਜੰਮੂ ਤੋਂ ਆ ਗਏ, ਸਾਰੇ ਤੇ ਕਸਟਮਰ ਮੇਰੇ ਕੋਲ ਨਾਨ ਖਾ ਕੇ ਜਾਂਦੇ।
ਕਿਆ ਬਾਤ ਹੈ। ਭਾਜੀ ਇੱਕ ਚੀਜ਼ ਦੱਸਿਓ, ਅੱਜ ਦਾ ਟਾਈਮ ਇੱਕ ਹੁਣ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰਤਾ ਪੰਜਾਬੀਆਂ ਨੂੰ, ਕੀ ਲੱਗਦਾ ਵੀ ਇਹ ਫੈਸਲਾ ਇੱਕ ਠੀਕ ਫੈਸਲਾ ਆ? ਵੀ ਆਪਾਂ ਨੂੰ ਮੇਨ ਚੀਜ਼ ਗੱਲ ਵੀ ਇੱਕ ਭਾਈਚਾਰਕ ਸਾਂਝ ਜਿਹੜੀ ਹੈ ਟੋ- ਤੋੜਨੀ ਅਲੱਗ ਚੀਜ਼ ਨਹੀਂ ਲੱਗ ਰਹੀ ਕਿਤੇ?
ਥੋੜ੍ਹਾ ਮੁਸ਼ਕਲ ਤਾਂ ਆਊਗੀ, ਸਾਰੇ ਕੰਮਾਂ ਕਾਰਾਂ ਨੂੰ ਮੁਸ਼ਕਲ ਆਊਗੀ।
ਹੂੰ
ਪ੍ਰਵਾਸੀ ਬਹੁਤ ਬੰਦੇ ਕੰਮਾਂ ਕਾਰਾਂ 'ਤੇ ਜੁੜੇ ਹੋਏ ਆ ਅਤੇ ਗਲਤੀ ਤਾਂ ਚਲੋ ਉਹਨਾਂ ਦੀ ਹੈ, ਇੱਕ ਬੰਦੇ ਦੀ ਮਤਲਬ ਕੀਤੀ ਆ, ਉਸ ਹਿਸਾਬ ਨਾਲ ਉਹਦੀ ਸਜ਼ਾ ਬਣਦੀ ਦੇਣੀ ਚਾਹੀਦੀ।
ਹੂੰ ਹੂੰ ਪਰ ਇਹ ਗੱਲ ਤਾਂ ਇੱਕ ਇਹ ਵੀ ਆ ਵੀ ਇੱਕ ਗਲਤ ਬੰਦਾ ਤਾਂ ਹਰੇਕ ਕੌਮ 'ਚ ਹੀ ਹੈਗਾ ਆ, ਚਾਹੇ ਉਹ ਪੰਜਾਬੀਆਂ 'ਚ ਹੋਵੇ, ਚਾਹੇ ਉਹ ਕਿਸੇ ਪਾਸੇ ਵੀ ਹੋਵੇ, ਇੱਕ ਤਾਂ ਗਲਤ ਕਿਤੇ ਨਾ ਕਿਤੇ ਹੁੰਦਾ।
ਹਾਂਜੀ ਹਾਂਜੀ, ਮਾੜਾ ਕੀਤਾ ਕੰਮ ਤਾਂ ਬਹੁਤ ਮਾੜਾ ਕੀਤਾ ਬੰਦੇ, ਮਾੜਾ ਕਰਤਾ ਉਹਨਾਂ ਨੇ ਬੰਦੇ ਨੇ, ਛੋਟੇ ਜਿਹੇ ਬੱਚੇ ਨੇ ਇੱਦਾਂ ਦਾ ਕੰਮ ਕਰ।
ਕੰਮ ਤਾਂ ਬਹੁਤ ਮਾੜਾ ਜੀ, ਬਹੁਤ ਮਾੜਾ। ਹਾਂ, ਪਰ ਮੇਨ ਗੱਲ ਆ ਵੀ ਜੇ ਉਸ ਬੰਦੇ ਦੀ ਸਜ਼ਾ ਜੇ ਸਾਰੀ ਕਮਿਊਨਿਟੀ ਨੂੰ ਮਿਲ ਜਾਵੇ ਤਾਂ ਮਾੜੀ ਗੱਲ ਆ ਭਾਜੀ ਉਹ ਵੀ।
ਥੱਲੇ ਥੱਲੇ ਜੀਰਾ, ਅਜਵਾਇਣ,
ਕਿਆ ਬਾਤ ਹੈ ਜੀ। ਮਤਲਬ ਇਹਦੇ ਕਾਫੀ ਇਹਦੇ ਵਿੱਚ ਜੀਰਾ ਪਾਤਾ, ਹੋਰ ਕੀ ਪਾਤਾ, ਜਵੈਣ ਪਾਤੀ ਆ।
ਸਾਰੇ ਮਸਾਲੇ, ਕਾਲੀ ਮਿਰਚ ਵਗੈਰਾ ਰਗੜ ਕੇ ਰੱਖੇ ਹੁੰਦੇ ਜੀ ਮੇਰੇ।
ਅੱਛਾ ਜੀ,
ਠੀਕ ਹੈ ਜੀ। ਇਹ ਫੇਰ ਉੱਪਰ ਆਪਾਂ ਘੀ ਦੀ ਗਾਰਨਿਸ਼ ਕਰਕੇ ਫਿਰ ਇਹਨੂੰ ਤੰਦੂਰ 'ਚ ਪਾਵਾਂਗੇ, ਉਨਾ ਹੀ ਖਸਤਾ ਬਣ ਕੇ ਆਊ।
ਵਾਹ ਜੀ। ਅੱਛਾ ਜੀ, ਇਹ ਜਿੰਨਾ ਸਾਈਜ਼ ਇਹ ਜਿੰਨਾ ਸਾਈਜ਼ ਇਹਦਾ ਛੋਟਾ ਆ, ਮਤਲਬ ਪਤਲਾ ਹੁੰਦਾ, ਓਨਾ ਹੀ ਜ਼ਿਆਦਾ ਕਰੰਚੀ ਹੁੰਦਾ ਨਾ ਇਹ।
ਸਾਈਜ਼ ਦੇਖ ਲਓ, ਉਹਨਾਂ ਜ਼ਿਆਦਾ ਕਰੰਚੀ ਔਰ ਵਧੀਆ।
ਵਾਹ ਜੀ ਵਾਹ।
ਆ ਜਾਓ, ਆ ਜਾਓ,
ਤੇ ਚਲੋ ਭਾਜੀ ਠੀਕ ਹੈ ਜੀ, ਹੁਣ ਸਾਡਾ ਲਾਓ ਤੁਸੀਂ ਪਲੇਟ ਤੇ ਹੁਣ ਕਰੀਏ ਭਾਜੀ ਤੁਹਾਨੂੰ ਰੈਸਟ ਟੇਸਟ।
ਫਿਰ ਲਵਾਓ ਪਲੇਟ।
ਤੇ ਆਓ ਹੁਣ ਤੁਹਾਨੂੰ ਇੱਧਰ ਦਿਖਾ ਦਈਏ, ਇੱਧਰ ਹੈਗਾ ਇਹਨਾਂ ਦਾ ਕਲੀਨਿੰਗ ਸੈਕਸ਼ਨ। ਇੱਥੇ ਜਿਹੜਾ ਪ੍ਰੈਜੈਂਟੇਸ਼ਨ ਕਰਕੇ ਸਫਾਈ ਇੱਥੇ ਤੁਸੀਂ ਦੇਖ ਸਕਦੇ ਹੋ, ਸਫਾਈ ਵਾਹਵਾ ਇੱਥੇ ਹੈਗੀ ਆ। ਤੇ ਆਓ ਹੁਣ ਇੱਧਰ ਚੱਲਦੇ ਆ ਜਿੱਧਰ ਹੈਗੀ ਆ ਮੇਨ ਖਾਣ ਪੀਣ ਦਾ ਜੁਗਾੜ, ਜਿੱਥੇ ਖਾਣਾ ਪੀਣਾ ਹੁੰਦਾ। ਓਏ ਹੋਏ, ਵਾਹ ਜੀ ਵਾਹ। ਤੇ ਹਾਂਜੀ ਲਓ ਜੀ, ਫਾਈਨਲੀ ਸਾਡਾ ਇੱਕ ਨਾਨ ਸਾਡੇ ਕੋਲ ਆ ਚੁੱਕਾ ਤੇ ਦੂਜਾ ਜਿਹੜਾ ਮਸਾਲਾ ਨਾਨ ਉਹ ਆਉਣ ਵਾਲਾ ਆ। ਤੇ ਤੁਹਾਨੂੰ ਸਾਈਜ਼ ਚੈੱਕ ਕਰਾਵਾਂ ਇੱਕ ਵਾਰੀ। ਆਹ ਸਾਈਜ਼ ਆ ਭਾਜੀ, ਥੋੜ੍ਹਾ ਪਿੱਛੇ ਰੱਖਿਓ, ਥੰਬਨੇਲ ਲਈ ਫੋਟੋ ਆ ਜਾਏ ਇੱਕ। ਕਿਆ ਬਾਤ ਹੈ ਭਾਜੀ। ਤੇ ਨਾਲ ਸਾਡੇ ਢਿੰਗਰਾ ਸਾਹਿਬ ਆ। ਢਿੰਗਰਾ ਸਾਹਿਬ ਆਓ ਫਿਰ ਕਰੀਏ ਸ਼ੁਰੂ ਪਲੀਜ਼।
ਮੱਖਣ ਅਮੂਲ ਦਾ ਜੀ।
ਓਏ ਹੋਏ ਹੋਏ ਹੋਏ, ਇਹ ਤੋਂ ਬਿਨਾਂ ਤਾਂ ਅਮੂਲ ਤੋਂ ਬਿਨਾਂ ਤਾਂ ਕਹਿੰਦਾ ਗੱਡੀ ਗੱਡੀ ਵੇਖ ਨਹੀਂ ਚੱਲਦੀ।
ਛੋਲਿਆਂ ਦੀ ਕੁਆਲਿਟੀ ਵੀ ਦੇਖ ਲਓ ਤੁਸੀਂ।
ਵਾਹ ਜੀ ਵਾਹ, ਕਿਆ ਬਾਤ ਹੈ। ਇਹ ਥੋੜ੍ਹਾ ਜਿਹਾ ਨਾ ਜ਼ਿਆਦਾ ਮੱਖਣ ਹੋ ਗਿਆ ਪਤਲਾ, ਇਹ ਨਿਕਲਣ ਵਾਲਾ ਹਜੇ ਘੱਟ ਸੀ, ਚਮਚੇ ਨਾਲ ਬਾਹਰ ਕਰਦੇ ਇਹਨੂੰ। ਕਿਆ ਬਾਤ ਹੈ ਭਾਜੀ। ਅੱਛਾ, ਤੇ ਹੁਣ ਇਹ ਭਾਜੀ ਚਨੇ ਆ ਗਏ, ਇਹ ਜਿਹੜੇ ਚਨੇ ਨੇ ਨਾ ਬਿਨਾਂ ਤੜਕੇ ਤੋਂ ਨੇ। ਆਹ ਦੇਖੋ ਜੀ, ਪ੍ਰੋਪਰ ਥਿੱਕ ਚਨੇ ਨੇ। ਤੇ ਆਹ ਆ ਗਏ ਤੇ ਆਹ ਆ ਗਿਆ ਆਪਣੇ ਨਾਲ ਜਿਹੜੀ ਚਟਨੀ, ਇਹਨੂੰ ਪਾਉਂਦੇ ਆ ਇਹਦੇ ਵਿੱਚ ਮਿਕਸ ਕਰਕੇ। ਤੇ ਜਿੰਨੇ ਚਿਰ ਚਣੇ ਥੋੜ੍ਹੇ ਖੱਟੇ ਨਾ ਨਾ ਹੋਣ ਤੇ ਸਵਾਦ ਨਹੀਂ ਆਉਂਦਾ ਭਾਜੀ।
ਰੰਧਾਵਾ ਸਾਹਿਬ, ਇੱਕ ਮਿੰਟ, ਪਹਿਲੇ ਤੁਸੀਂ ਇਕੱਲੀ ਚਟਨੀ ਦਾ ਟੇਸਟ ਦੇਖਿਓ।
ਅੱਛਾ, ਪਹਿਲੇ ਇਕੱਲੀ ਚਟਨੀ ਦਾ ਟੇਸਟ ਲਈਏ।
ਇਕੱਲੀ ਚਟਨੀ ਦਾ ਟੇਸਟ ਲਓ, ਪਿਆਜ਼ ਲਾ ਕੇ ਨਾਲ।
ਕਿਆ ਬਾਤ, ਓਹੋ
ਕਿਉਂ ਜੀ?
ਕਮਾਲ ਭਾਜੀ। ਅਸੀਂ ਤਾਂ ਸਾਰਾ ਕੁਝ ਵੇਖ ਸਕਦਾ। ਲੈ ਭਾਈ ਨੇ ਸਾਨੂੰ ਅੱਜ ਦੱਸਿਆ ਤਰੀਕਾ ਵੀ ਅਸਲ ਕਿਵੇਂ ਟੇਸਟ ਕਰਨਾ।
ਹੈਂ, ਚਟਨੀ ਦੇਖੋ ਪਹਿਲੇ।
ਕਿਆ ਬਾਤ ਹੈ ਭਾਜੀ।
ਇਹ ਛੋਲਿਆਂ ਦਾ ਨਾ ਨਾ ਛੋਲੇ ਦਾ ਵੀ ਨਾਲ
ਭਾਜੀ ਹੁਣ ਹੁਣ ਪਹਿਲਾਂ ਚੱਕੋ, ਇੱਕ ਬਾਈਟ ਲਓ, ਕਰੋ ਬਾਈਟ ਸਟਾਰਟ।
ਚਣੇ
ਕਿਆ ਬਾਤ ਹੈ ਭਾਜੀ, ਓਹੋ
ਨਾਲ ਚਟਨੀ, ਆਹਾ, ਆ ਬਾਈ ਨਾਲ।
ਵਾਹ ਜੀ ਵਾਹ। ਭਾਜੀ ਭਾਜੀ ਵੈਸੇ ਨਿਊਜ਼ ਰਿਪੋਰਟਰ ਨੇ
ਬਿਲਕੁਲ।
ਤੇ ਭਾਜੀ ਨੂੰ ਅਸੀਂ ਵੈਸੇ Food Vlogger ਬਣਾਤਾ ਨਾਲ ਅੱਜ। ਤੇ ਲੋ ਜੀ, ਹੁਣ ਵਾਰੀ ਆ ਗਈ ਆਪਣੀ ਵੱਡੀ ਬਾਈਟ ਦੀ। ਹੂੰ
ਮਟੀਰੀਅਲ ਪੂਰਾ,
ਕਮਾਲ ਭਾਜੀ।
ਨਾਨ ਦਾ ਸਾਈਜ਼ ਵੀ ਦੇ ਲਓ, ਇੱਕ ਹੀ ਖਾ ਹੋਊਗਾ ਜ਼ਿਆਦਾ ਜ਼ਿਆਦਾ।
ਦੇਖੋ ਜੀ, ਅੱਛਾ ਜਿਹੜੇ ਵਿੱਚ ਇਹਦੇ ਸਮਾਨ ਪਾਇਆ ਨਾ, ਉਹ ਵੀ ਇਕੱਲੇ ਇਕੱਲੇ ਚੀਜ਼ ਦਾ ਫਲੇਵਰ ਆ ਰਿਹਾ ਹੈ ਨਾ।
ਫਲੇਵਰ ਆ ਰਿਹਾ, ਬਿਲਕੁਲ ਬਿਲਕੁਲ ਬਿਲਕੁਲ।
ਚਨੇ ਬਹੁਤ ਵਧੀਆ ਨੇ, ਕਮਾਲ ਦੇ ਚਨੇ ਨੇ ਭਾਜੀ। ਦੂਜੀ ਗੱਲ, ਨਾਲ ਚਟਨੀ ਜਿਹੜੀ ਆ ਉਹ ਇਸ ਤੋਂ ਵੀ ਜ਼ਬਰਦਸਤ ਆ ਭਾਜੀ। ਦਹੀਂ ਨੂੰ ਤਾਂ ਅਸੀਂ ਛੇੜਿਆ ਨਹੀਂ, ਰਾਇਤੇ ਨੂੰ ਤਾਂ ਅਸੀਂ ਛੇੜਿਆ ਨਹੀਂ ਵੀ ਕੀ ਕਰਨਾ ਉਹਨੂੰ ਛੱਡ ਪਰੇ।
ਹੂੰ ਰੰਧਾਵਾ ਸਾਹਿਬ, ਇੱਕ ਗੱਲ ਹੋਰ ਆ, ਜਿੰਨੀ ਵਾਰ ਤੁਸੀਂ ਮਰਜ਼ੀ ਚਣੇ ਐਡ ਕਰਾ ਲਓ, ਜਿੰਨੀ ਵਾਰੀ ਮਰਜ਼ੀ ਚਟਨੀ ਐਡ ਕਰਾ ਲਓ, ਜਿੰਨੀ ਵਾਰੀ ਮਰਜ਼ੀ ਰਾਇਤਾ ਐਡ ਕਰਾ ਲਓ,
ਵਾਹ ਜੀ ਵਾਹ। ਅੱਛਾ, ਮਤਲਬ ਨਾਨ ਦੇ ਨਾਲ ਭਾਵੇਂ ਤੁਸੀਂ ਚਾਰ ਵਾਰੀ ਖਾ ਲਓ, ਭਾਵੇਂ ਪੰਜ ਵਾਰੀ ਖਾ ਲਓ, ਮਤਲਬ ਕੋਈ ਦਿੱਕਤ ਨਹੀਂ।
ਚਾਰ ਵੀ ਖਾ ਲਓ, ਪੰਜ ਪੰਜ ਵਾਰ ਵੀ ਖਾ ਲਓ, ਅਨਲਿਮਟਿਡ ਹੈ ਜੀ, ਅਨਲਿਮਟਿਡ ਹੈ।
ਵਾਹ ਵੀ ਵਾਹ, ਕਿਆ ਬਾਤ ਹੈ ਭਾਜੀ। ਆਹ ਤਾਂ ਵੀ ਜ਼ਿਆਦਾ ਸਵਾਦ ਆ ਵੀ ਜਿਹੜੇ ਬੰਦੇ ਭੁੱਖੜ ਜ਼ਿਆਦਾ ਨੇ ਉਹਨਾਂ ਨੂੰ ਜ਼ਿਆਦਾ ਅਲੱਗ ਚੀਜ਼ ਆਉਂਦੀ ਹੈ ਨਾ।
ਬਿਲਕੁਲ ਬਿਲਕੁਲ।
ਇੱਕ ਬਾਈਟ ਆਪਾਂ ਹੋਰ ਲੈਂਦੇ ਹਾਂ ਜਦ ਤੱਕ ਦੂਜਾ ਕੁਲਚਾ ਆਪਣਾ ਰੈਡੀ ਹੋ ਕੇ ਆ ਰਿਹਾ, ਮਸਾਲਾ ਕੁਲਚਾ ਹੋਰ। ਤੇ ਫਿਰ ਉਸ ਤੋਂ ਬਾਅਦ ਆਹ ਲਓ ਹੁਣ ਭਾਈ ਵਾਂਗੂ ਵਾਈਟ ਕਰਨੀ ਆ ਨਾਲ ਚਟਨੀ ਪਾ ਕੇ।
ਕੁਆਲਿਟੀ ਦੇਖੋ, ਸਪਟ ਸਟਫਿੰਗ ਦੇਖਿਓ ਉਹਦੇ ਵਿੱਚ।
ਹੂੰ
ਇਹ ਹੁਣ ਇੱਥੋਂ ਪਤਾ ਲੱਗਦਾ ਜੀ ਨਾਨ ਦਾ ਕੁਲਚੇ ਦਾ।
ਹੂੰ ਬਹੁਤ ਵਧੀਆ ਭਾਜੀ। ਭਾਈ thank you so much, ਤੁਹਾਡੀ ਰਿਕਮੈਂਡੇਸ਼ਨ ਰਿਕਮੈਂਡੇਸ਼ਨ ਕਮਾਲ ਦੀ ਸੀ। ਤੇ ਭਾਜੀ ਨਾਲ ਹੁਣ ਨਕੋਦਰ ਦੇ ਕਾਫੀ ਸ਼ੂਟ ਕਰਨੇ ਅਸੀਂ ਜਿਹੜੇ ਸਾਡੇ ਰਹਿ ਗਏ ਨੇ। ਠੀਕ ਹੈ ਭਾਜੀ, ਹੁਣ ਜਦ ਤੱਕ ਸਾਡਾ ਦੂਜਾ ਨਾਨ ਆਉਂਦਾ ਤਦ ਤੱਕ ਅਸੀਂ ਇਹਨੂੰ ਫਿਨਿਸ਼ ਕਰਦੇ ਹਾਂ, ਤੇ ਤਦ ਤੱਕ ਤੁਸੀਂ ਹੁਣ ਵੇਟ ਕਰੋ ਥੋੜ੍ਹੀ ਦੇਰ।
ਬਿਲਕੁਲ ਜੀ, ਬਿਲਕੁਲ, ਜ਼ਰੂਰ ਜੀ, ਜ਼ਰੂਰ।
ਤੇ ਲਓ ਜੀ, ਸਾਡਾ ਇੱਕ ਮਸਾਲਾ ਨਾਨ ਵੀ ਆ ਚੁੱਕਾ ਜੀ, ਚੈੱਕ ਕਰੋ ਜਰਾ, ਉਹ ਸਾਈਜ਼ ਵਾਹਵਾ ਵੱਡਾ ਜੀ, ਕਿਆ ਬਾਤ ਹੈ ਜੀ।
ਤੇ ਆਓ ਹੁਣ ਕਰਦੇ ਹਾਂ ਇਹਨੂੰ ਆਪਾਂ ਟੇਸਟ। ਓਕੇ, ਤੇ ਲਓ ਜੀ, ਸਾਡੇ ਕੋਲ ਫਾਈਨਲੀ ਆ ਗਿਆ ਜੀ ਇੱਕ ਸਾਡਾ ਮਸਾਲਾ ਨਾਨ। ਤੇ ਸਾਈਜ਼ ਚੈੱਕ ਕਰੋ ਭਾਜੀ, ਇਹਨੂੰ ਕਹਿੰਦੇ ਸਾਈਜ਼, ਕਿਆ ਬਾਤ ਹੈ ਯਾਰ। ਐਨ ਪੱਗ ਮੇਰੀ ਕੱਟੀ ਨਾ ਚੱਕ, ਐਨ ਵਧੀਆ ਪੂਰਾ ਦਾ ਪੂਰਾ ਨਾਨ ਜਦੋਂ ਵਿੱਚ ਆਵੇ ਥੰਬਨੇਲ 'ਚ ਪਤਾ ਲੱਗੇ ਵੀ ਸਾਈਜ਼ ਕੀ ਆ। ਤੇ ਘੱਟੋ ਘੱਟ ਜੇ ਗੱਲ ਕਰੀਏ ਇਹ ਫੁੱਟ ਦਾ ਹੋਣਾ ਭਾਜੀ ਇੱਕ, ਹਨਾ?
ਬਿਲਕੁਲ ਜੀ, ਬਿਲਕੁਲ।
ਓਏ ਹੋਏ ਹੋਏ, ਕਿਆ ਬਾਤ ਹੈ, ਹੈ ਤਾਂ ਪੂਰੀ ਚਪੇੜ ਜਿਹੀ ਹੈ ਵੈਸੇ।
ਰੇ ਰੇਟ ਵੀ ਬਿਲਕੁਲ ਜਾਇਜ਼।
ਰੇਟ ਵੀ ਜ਼ਿਆਦਾ, ਹਾਂ ਪੂਰਾ ਖਸਤਾ ਜਿਹਨੂੰ ਕਹਿ ਲਈਏ, ਜਿਹਨੂੰ ਕਹੀਏ ਇਹ ਇਹਨੂੰ ਕਹਿੰਦੇ ਆ ਰੜਿਆ ਹੋਇਆ ਜਿਹਨੂੰ ਕਹਿ ਲਈਏ। ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਕਿਆ ਬਾਤ ਹੈ। ਤੇ ਹੁਣ ਆਪਾਂ ਟੇਸਟ ਕਰਨਾ ਜਿੱਦਾਂ ਦਾ ਬਾਈ ਉਹਨਾਂ ਨੇ ਸਾਨੂੰ ਰਿਕਮੈਂਡ ਕੀਤਾ ਸੀ। ਪਹਿਲਾਂ ਚਨੇ ਲੈਣੇ ਆ, ਉੱਪਰ ਪੌਣੇ ਪਿਆਜ਼, ਤੇ ਫੇਰ ਕਰਨਾ ਇਹਨੂੰ ਟੇਸਟ। ਹੂੰ ਹੂੰ
ਇਹ ਤੁਹਾਡੀ ਚਟਨੀ ਮੰਗਾ ਕੇ ਦੇਖੋ ਜੀ, ਇੱਕ ਰਿਕਮੈਂਡ ਹੋਰ ਕਰਨਾ ਤੈਨੂੰ।
ਬਿਲਕੁਲ ਭਾਈ, ਲਓ ਜੀ, ਕ੍ਰਿਸਪੀ ਇੰਨਾ ਆ ਜਿਵੇਂ ਪਾਪੜ ਹੁੰਦਾ ਆ। ਦਿਖਾਵਾਂ ਤੁਹਾਨੂੰ, ਆ ਚੈੱਕ ਕਰੋ। ਓਹ, ਤੇ ਲਓ ਜੀ, ਹੁਣ ਆਪਾਂ ਕੱਲਾ ਚਟਨੀ ਨਾਲ ਟਰਾਈ ਕਰਦੇ ਹਾਂ। ਹੂੰ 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 ਕਮਾਲ ਦੀ ਭਾਜੀ,
ਉਹਦਾ ਸਰਵਿਸ ਦੇ ਲਓ ਨਾਲ ਹੀ ਅਨਲਿਮਟਿਡ, ਜੋ ਮਰਜ਼ੀ ਲੈ ਲਓ,
ਸਵਾਦ ਆ ਗਿਆ ਯਾਰ।
ਛੋਲੇ ਲੈ ਲਓ, ਚਟਨੀ ਲੈ ਲਓ, ਰਾਇਤਾ ਲੈ ਲਓ, ਮੱਖਣ ਤੱਕ ਤੁਸੀਂ ਦੁਬਾਰਾ ਲੈ ਲਓ, ਦੁਬਾਰਾ ਲੈ ਲਓ।
ਹੂੰ ਅੱਛਾ, ਮੱਖਣ ਤੱਕ ਦੁਬਾਰਾ ਆ ਜਾਂਦਾ। ਬਹੁਤ ਵਧੀਆ। ਤੇ thank you so much Dhingra ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਵੇਰ ਦਾ ਮਾਰਨਿੰਗ ਦਾ ਬ੍ਰੇਕਫਾਸਟ ਜ਼ਬਰਦਸਤ ਕਰਾਤਾ।
Thank you sir.
ਬਸ ਹੁਣ ਸਾਡਾ ਅੱਜ ਦਿਹਾੜੀ ਸਾਡੀ ਸਫਲ ਆ। ਤੇ ਹੁਣ ਤੁਸੀਂ ਬਾਈ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਦੱਸਿਓ ਵੀ ਤੁਹਾਨੂੰ ਚਾਚੇ ਦਾ ਨਾਨ, ਨਕੋਦਰ ਵਾਲੇ ਚਾਚੇ ਦਾ ਨਾਨ ਕਿਵੇਂ ਦਾ ਲੱਗਾ। ਵੈਸੇ ਨਾਨ ਹੈਗੇ, ਦੁਕਾਨ ਹੈਗੀ ਆ ਕਮਲ ਨਾਨ ਵਾਲੇ, ਪਰ ਮਸ਼ਹੂਰ ਇੱਥੇ ਹੈਗਾ ਚਾਚੇ ਦੇ ਨਾਨ। ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਹੁਣ ਬਸ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਸਾਡੇ ਜ਼ਰੂਰ ਕਰ ਲਿਓ ਤੇ ਸਾਡੇ ਭਾਈ ਹੁਣਾਂ ਦਾ ਚੈਨਲ ਆ ਉਹਨੂੰ ਵੀ ਕਰ ਲਿਓ। ਕਿਉਂ ਭਾਜੀ?
Thank you ਜੀ, thank you sir.
ਤੇ ਹੁਣ ਮਿਲਦੇ ਆ ਜੀ ਨੈਕਸਟ ਵਲੌਗ ਵਿੱਚ। So thank you so much ਜੀ। ਚਲੋ ਭਾਜੀ। ਹਾਂਜੀ ਭਾਜੀ, ਭਾਜੀ ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਂ ਇਸ਼ਾਨ ਚੋਪੜਾ ਇੱਥੋਂ।
ਹਾਂਜੀ ਸ਼ਾਹ ਜੀ, ਮੈਨੂੰ ਦੱਸੋ ਵੀ ਚਾਚੇ ਨਾਨ ਵਾਲੇ ਦਾ ਕਿਵੇਂ ਨਾਨ ਕਿਵੇਂ ਦਾ ਲੱਗਦਾ?
ਬਹੁਤ ਵਧੀਆ ਜੀ, ਬਹੁਤ ਲਾਜਵਾਬ ਨਾਨ ਆ ਜੀ ਇਹਨਾਂ ਦਾ ਅਤੇ ਪੂਰੇ ਨਕੋਦਰ 'ਚ ਮਸ਼ਹੂਰ ਨਾਨ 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 ਆ ਇਹਨਾਂ ਦਾ ਜੀ। ਨਾਲੇ ਅਸੀਂ ਨਾਨ ਖਾ ਕੇ ਜਾਈਦਾ, ਨਾਲੇ ਅਸੀਂ ਸਪੈਸ਼ਲ ਇਹਨਾਂ ਦੀ ਲੱਸੀ ਪੀ ਕੇ ਜਾਈਦੀ ਹੈ ਜੀ।
ਲੱਸੀ ਲੱਸੀ ਹੁਣ ਮੈਨੂੰ ਲੱਗਦੀ ਅਜੇ ਪੀਤੀ ਨਹੀਂ ਤੁਸੀਂ।
ਹਾਂਜੀ, ਆਹ ਆਹ ਦੇਖੋ, ਦੋ ਵਾਰੀ ਮੈਂ ਪੀਤੀ ਹੈ, ਦੂਜਾ ਗਲਾਸ ਮੰਗਵਾਇਆ ਜੀ।
ਨਹੀਂ, ਹੁਣ ਸਾਹਮਣੇ ਸਿਪ ਕਰੋ, ਪਤਾ ਲੱਗੇ ਸਾਡੇ ਦਰਸ਼ਕਾਂ ਨੂੰ ਪਤਾ ਲੱਗੇ ਭਾਈ ਹੁਣ ਸਿਪ ਕੀਤੀ ਤੁਸੀਂ।
ਲਓ ਜੀ ਲਓ। ਇਹਨਾਂ ਦੀ ਸਰਵਿਸ ਬਹੁਤ ਵਧੀਆ ਜੀ। ਸਰਵਿਸ ਇੰਨੀ ਵਧੀਆ ਜੀ, ਬਹੁਤ ਵਧੀਆ। ਨਾਨ ਤਾਂ ਲਾਜਵਾਬ ਹੀ ਹੈ, ਨਕੋਦਰ ਦਾ ਇੱਕ ਨੰਬਰ ਵਨ ਨਾਨ ਆ ਜੀ।